ਟਰੱਕ ਅਤੇ ਈ ਰਿਕਸ਼ੇ ਵਿੱਚ ਹੋਈ ਜ਼ਬਰਦਸਤ ਟੱਕਰ, ਮਾਂ ਬੇਟੀ ਦੀ ਹੋਈ ਮੌਤ। ਪੁਲਿਸ ਪ੍ਰਸ਼ਾਸਨ ਨੇ ਟਰੱਕ ਡਰਾਈਵਰ ਤੇ ਟਰੱਕ ਨੂੰ ਹਿਰਾਸਤ 'ਚ ਲੈ ਕੇ ਕੀਤੀ ਅਗਲੇਰੀ ਕਾਰਵਾਈ ਸ਼ੁਰੂ। ਗੁਰਦਾਸਪੁਰ ਦੇ ਹਰਦੋਸ਼ਨੀ ਰੋਡ ਤੇ ਮੇਨ ਚੌਰਾਹੇ ਵਿੱਚ ਟਰੱਕ ਅਤੇ ਈ ਰਿਕਸ਼ੇ ਵਿੱਚ ਹੋਈ ਜ਼ਬਰਦਸਤ ਟੱਕਰ ਵਿੱਚ ਮਾਂ ਅਤੇ ਬੇਟੀ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਮ੍ਰਿਤਕ ਮਾਂ ਬੇਟੀ ਦੇ ਪਰਿਵਾਰਕ ਮੈਂਬਰਾਂ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਮ੍ਰਿਤਕ ਮਾਂ ਬੇਟੀ ਘਰੋਂ ਬੇਟੀ ਦੀ ਦਵਾਈ ਲੈਣ ਵਾਸਤੇ ਰਿਕਸ਼ੇ ਤੇ ਜਾ ਰਹੇ ਸਨ ਤਾਂ ਹਰਦੋਸ਼ਨੀ ਰੋਡ ਤੇ ਮੇਨ ਚੌਰਾਹੇ ਚੌਂਕ ਤੇ ਪਹੁੰਚੀਆਂ ਤਾਂ ਸਾਹਮਣੇ ਆ ਰਹੇ ਟਰੱਕ ਨਾਲ ਹਾਦਸਾ ਵਾਪਰ ਗਿਆ, ਜਿਸ ਨਾਲ ਦੋਨਾਂ ਦੀ ਹੀ ਮੌਕੇ ਉੱਪਰ ਮੌਤ ਹੋ ਗਈ। ਇਸ ਸੰਬੰਧੀ ਮੌਕੇ ਤੇ ਮੌਜੂਦ ਅਫਸਰ ਮਲਕੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜ਼ਬਰਦਸਤ ਹਾਦਸਾ ਹੋਇਆ ਹੈ, ਜਿਸ ਵਿੱਚ ਮਾਂ ਬੇਟੀ ਦੀ ਮੌਕੇ ਤੇ ਹੀ ਮੌਤ ਹੋਈ ਹੈ, ਜਿੱਥੇ ਅਸੀਂ ਟਰੱਕ ਅਤੇ ਟਰੱਕ ਡਰਾਈਵਰ ਨੂੰ ਮੌਕੇ ਤੇ ਹਿਰਾਸਤ ਵਿੱਚ ਲੈ ਲਿਆ ਹੈ।
ਭਾਈ ਤੁਹਾਡਾ?
ਮੇਰਾ ਨਾਂ ਲਾਡੀ ਹੈ ਜੀ, ਪਿੰਡ ਮੇਰਾ ਕਾਲਾ ਨੰਗਲ ਆ ਜੀ।
ਹਾਂ।
ਸਰ, ਗੱਲ ਇੱਦਾਂ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ, ਦੋਨਾਂ ਮਾਂ ਬੱਚੀ ਦੀ ਮੌਤ, ਮੌਕੇ ਤੇ ਮੌਤ ਹੋ ਗਈ ਹੈ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬਣਦੀ ਕਾਰਵਾਈ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਟ੍ਰੈਫਿਕ ਦੇ ਨਿਯਮਾਂ ਨੂੰ ਲੋਕ ਕਿੱਦਾਂ ਗੱਡੀਆਂ ਚਲਾਉਂਦੇ ਆ, ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮੁਲਾਜ਼ਾ ਕਰਾ ਕੇ ਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ ਜੀ। ਜਿਸ ਵੀ ਮਾਲਕ ਦੀ ਗੱਡੀ ਆ, ਉਹਨਾਂ ਨੂੰ ਇੱਦਾਂ ਦੇ ਮਾੜੇ ਡਰਾਈਵਰ ਨਹੀਂ ਰੱਖਣੇ ਚਾਹੀਦੇ।
ਜਿਹੜੀ ਮ੍ਰਿਤਕ ਜਿਹੜੀ ਲੇਡੀ ਆ ਉਹਦੀ ਕਿੰਨੀ ਉਮਰ ਆ ਤੇ ਬੱਚੇ ਦੀ ਜਿਹੜੀ ਬੇਟੀ ਆ ਉਹਦੀ ਕਿੰਨੀ ਉਮਰ ਸੀ?
ਬੱਚੀ ਦੀ ਉਮਰ ਹੈ ਸਰ ਜਿਹੜੀ ਸ਼ਹਿਨਾਜ਼ ਹੈ 4 ਸਾਲ ਦੀ ਹੈ।
ਹਾਂ।
ਤੇ ਜਿਹੜੀ ਲਵਲੀ ਹੈ ਉਹਨਾਂ ਦੀ ਸਰ ਮਤਲਬ 35 ਸਾਲ ਦੀ।
25 27 ਸਾਲ।
ਹਾਂਜੀ ਹਾਂਜੀ, 35 ਸਾਲ ਦੀ ਹੈ ਜੀ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਹੋ ਗਈ ਹੈ ਜੀ। ਸਿਰ ਦੇ ਉੱਤੋਂ ਦੀ, ਹਾਂਜੀ, ਸਿਰ ਦੇ ਉੱਤੋਂ ਦੀ ਸਰ।
ਟਰੱਕ ਉੱਤੋਂ ਲੰਘਿਆ ਸੀ? ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਜੀ ਦੋਸ਼ੀਆਂ ਨੂੰ ਸਖਤ ਕਾਰਵਾਈ ਦੇ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲ।
ਮੇਰਾ ਨਾਮ ਵਿਲੀਅਮ ਸੀ ਹੈ ਜੀ।
ਹਾਂਜੀ।
ਸੋ ਪਿੰਡ ਮੇਰਾ ਕਾਲਾ ਨੰਗਲ ਆ।
ਹਾਂਜੀ।
ਸੋ ਜੋ ਬੱਚਿਆਂ ਦੀ, ਇਸ ਬੱਚੀ ਦੀ ਤੇ ਉਸ ਬੇਟੀ ਦੀ ਮੌਤ ਹੋਈ ਆ, ਉਸ ਦੀ ਕਾਰਵਾਈ ਜੋ ਉਹਦੀ ਉੱਤੇ ਬਣਦੀ ਆ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈ ਤੇ ਜੋ ਵੀ ਸਜ਼ਾ ਆ ਉਹ ਡਰਾਈਵਰ ਨੂੰ ਮਿਲਣੀ ਚਾਹੀਦੀ ਆ, ਜੋ ਉਹਦੇ ਵਿੱਚ ਪੂਰੀ ਪੂਰੀ ਛੋਣਬਾਨ ਹੋਣੀ ਚਾਹੀਦੀ ਆ, ਕਿਸੇ ਵੀ ਗੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗਰੀਬ ਘਰ ਹੈ, ਉਹਦੀ ਪੂਰੀ ਵਿਚਾਰੀ ਦੀ ਸ਼ਾਨ ਹੋਣੀ ਚਾਹੀਦੀ ਹੈ। ਦੋ ਕਤਲ ਹੋ ਚੁੱਕੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪੂਰੀ ਪੂਰੀ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ।
ਉਹਨਾਂ ਕੀ ਨਾਂ ਤੁਹਾਡਾ ਤੇ ਕਿੱਦਾਂ ਇਹ ਹਾਦਸਾ ਵਾਪਰਿਆ ਤੇ ਕਿਹੜੀ ਜਗ੍ਹਾ ਇਹ?
ਮੇਰਾ ਨਾਮ ਗੁਰਜੀਤ ਜਲਵਾ। ਇਹ ਹਰਦੋਸ਼ਨੀ ਰੋਡ 'ਤੇ ਅੱਜ ਜੋ ਕਿ ਬਹੁਤ ਹੀ ਮਾੜੀ ਘਟਨਾ ਹੋਈ ਆ। ਆਪਣੇ ਮਾਵਾਂ ਮਾਂ ਇਹਦੇ ਨਾਲ ਉਹਦੇ ਦੋ ਬੱਚੇ ਸੀ, ਉਹ ਮਤਲਬ ਕਿ ਬਾਜ਼ਾਰ ਨੂੰ ਆਉਂਦੇ ਪਏ ਸੀ ਕਾਲੇ ਨੰਗਲ ਤੋਂ, ਤੇ ਜਿਹੜਾ ਆਪਣਾ ਟਰੱਕ ਹੀ ਨਈਪੁਰ ਸਾਈਡ ਤੋਂ ਆ ਰਿਹਾ ਸੀ।
ਹਾਂ।
ਮਤਲਬ ਦੋਨੇ ਚੀਜ਼ਾਂ ਰਫਤਾਰ 'ਚ ਸੀ, ਜ਼ਿਆਦਾ ਸਪੀਡ 'ਚ ਸੀ।
ਹਾਂ।
ਉਹ ਟਰੱਕ ਮਾਵਾਂ ਧੀਆਂ ਦੇ ਉੱਪਰ ਚੜ ਗਿਆ, ਬੱਚਾ ਸਾਈਡ ਤੇ, ਮੁੰਡਾ ਜਿਹੜਾ ਸਾਈਡ ਤੇ ਡਿੱਗ ਗਿਆ, ਮਾਵਾਂ ਧੀਆਂ ਮੌਕੇ ਤੇ ਡੈੱਡ ਹੋ ਗਈਆਂ।
ਮਾਵਾਂ ਧੀਆਂ ਕਾਹਤੇ ਸਵਾਰ ਸੀ ਇਹ?
ਉਹ ਈ ਰਿਕਸ਼ੇ ਤੇ ਸਵਾਰ ਸੀ।
ਥੱਲੇ ਕਿੱਦਾਂ ਡਿੱਗੀਆਂ?
ਉਹ ਜਦੋਂ ਈ ਰਿਕਸ਼ੇ ਵਾਲੇ ਨੇ ਕੱਟ ਮਾਰਿਆ ਤਾਂ ਉਹ ਥੱਲੇ ਡਿੱਗ ਗਿਆ, ਟਰੱਕ ਉੱਤੋਂ ਲੰਘ ਗਿਆ।
ਹਾਂ। ਟਰੱਕ ਵਾਲੇ ਨੇ ਬ੍ਰੇਕ ਨਹੀਂ ਮਾਰੀ?
ਟਰੱਕ ਵਾਲੇ ਨੇ ਬ੍ਰੇਕ ਨਹੀਂ ਮਾਰੀ।
ਇਹ ਹਾਦਸਾ ਕਿਸ ਕਾਰਨ ਵਾਪਰਦਾ ਇੱਥੇ?
ਇੱਥੇ ਜੀ ਆਪਣੇ ਗੋਲ ਚੌਂਕ ਜੇ ਹੋਵੇ ਤਾਂ ਕੋਈ ਹਾਦਸਾ ਹੀ ਨਾ ਵਰਤੇ ਕੋਈ। ਹਾਂ, ਸਪੀਡ ਬ੍ਰੇਕਰ ਚਾਹੀਦੇ ਇੱਥੇ।
ਮਾਂ ਦੀ ਮੌਕੇ ਤੇ ਮੌਤ ਹੋ ਗਈ ਜੀ?
ਮਾਂ ਦੀ ਮੌਕੇ ਤੇ ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਮਾਂ ਦੀ ਤੇ ਬੱਚੀ ਦੀ ਕਿੰਨੀ ਉਮਰ ਸੀ?
ਮਾਂ ਦੀ 24-25 ਸਾਲ ਮਾਂ ਦੀ ਉਮਰ, ਇਹਦੇ 3 ਕੁ ਸਾਲ ਦੀ ਗੁੜੀਆ ਸੀ, 4 ਕੁ ਸਾਲ ਦਾ ਮੁੰਡਾ ਸੀ।
ਹਾਂ ਹਾਂ, ਮੁੰਡਾ ਬਚ ਗਿਆ ਜੀ?
ਮੁੰਡਾ ਬਚ ਗਿਆ।
ਉਹ ਹਲੇ ਕਿੱਥੇ ਹੈ ਜੀ?
ਇਸ ਟਾਈਮ ਆਪਣੇ ਮਾਂ ਪਿਓ ਕੋਲ, ਆਪਣੇ ਚਾਚਾ ਤਾਇਆਂ ਕੋਲ ਵਿਚਾਰਾ। ਕਹਿੰਦੇ ਆ ਆਪਣੇ ਜਨਾਨੀ ਦਾ ਘਰ ਵਾ, ਟਰੱਕ ਡਰਾਈਵਰ ਆ ਉਹ ਵੀ, ਉਹਦੇ ਗੁਜਰਾਤ ਵਾਲਾ ਕਿਤੇ ਰਹਿੰਦਾ।
ਹਾਂ ਹਾਂ,
ਹਾਂਜੀ।
ਤੇ ਕਿੱਦਾਂ ਫਿਰ
ਭਾਈ ਮੇਰਾ ਨਾਮ ਜੋਬਨਪ੍ਰੀਤ ਹੈ ਮੇਰਾ ਨਾਮ, ਤੇ ਉਹ ਛੋਟੀ ਜਿਹੀ ਕੁੜੀ ਸੀ ਉਹ ਇੱਥੇ ਸੀ ਤੇ ਗੱਡੀ 'ਚ ਪਾ ਕੇ ਖੜੀ ਆ ਆਪਣੇ ਦਿਓਲ ਹਸਪੀਟਲ, ਤੇ ਉਹਦੀ ਮੌਕੇ ਦੇ ਉੱਤੇ ਜਿਹੜਾ ਸਾਹ ਥੋੜੇ ਔਖੇ ਚੱਲਣ ਡੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨਾਂ ਨੂੰ ਵੀ।
ਹਾਂ, ਮੌਤ ਹੋ ਗਈ ਹੈ ਜੀ।
ਹਾਂਜੀ ਸਰ।
ਤੇ ਕਿੱਥੇ ਬੇਟੀ ਤੇ ਮਾਂ ਦੀ ਡੈੱਡ ਬੋਡੀ ਇਸ ਵੇਲੇ ਕਿੱਥੇ ਆ?
ਉਹਦੇ ਬਾਰੇ ਨਹੀਂ ਸਰ ਪਤਾ, ਤੇ ਉਹ ਸਰਕਾਰੀ ਹਸਪੀਟਲ ਮੇਰੇ ਹਿਸਾਬ ਨਾਲ ਲੈ ਕੇ ਬਾਅਦ ਚ ਆਣ ਕੇ।
ਮੌਕੇ ਤੇ ਪੁਲਿਸ ਆਈ ਸੀ ਤੇ ਟਰੱਕ ਲੈ ਲਿਆ ਕਬਜ਼ੇ 'ਚ?
ਪੁਲਿਸ ਆ ਗਈ ਸੀ ਮੌਕੇ ਤੇ ਸਰ। ਟਰੱਕ ਅਮਨਦੀਪ SHO ਭਾਜੀ ਉਹ ਲੈ ਗਏ ਨੇ।
ਤੇ ਮਤਲਬ ਘਟਨਾ ਜਿਹੜੀ ਆ ਇਹ ਕੱਲ ਕਿਸ ਤਰ੍ਹਾਂ ਵਾਪਰੀ, ਤੇਜ਼ ਹੋਣ ਕਰਕੇ ਵਾਪਰੀ ਆ?
ਸਰ ਤੇਜ਼ ਕਰਕੇ ਇੱਕ ਜਿਹੜਾ ਵੀ ਹੁੰਦਾ ਵਾ ਕਿ ਚੌਂਕ 'ਚ ਵਹਿੰਦਾ ਨਹੀਂ ਹੈਗਾ, ਇੱਥੇ ਗੋਲ ਚੌਂਕ ਚਾਹੀਦਾ ਬਣਨਾ ਚਾਹੀਦਾ ਸਰ।
ਹਾਦਸਾ ਜਿਹੜਾ ਬਹੁਤ ਜ਼ਬਰਦਸਤ ਹੋਇਆ।
ਬਹੁਤ ਜ਼ਿਆਦਾ ਜੀ।
ਨਾ ਭਾਜੀ, ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਉਹ ਜਿਹੜਾ ਗੋਲ ਚੌਂਕ, ਜਿਹੜਾ ਨਵੀਪੁਰ ਚੌਂਕ 'ਚ ਗੋਲ ਚੌਂਕ ਬਣ ਚੁੱਕਾ, ਉਹਦੇ 'ਚ ਬਹੁਤ ਵਧੀਆ ਲੋਕਾਂ ਦਾ ਬਚਾਅ ਹੋ ਚੁੱਕਾ। ਇਹ ਵੀ ਗੋਲ ਚੌਂਕ ਬਣਨਾ ਚਾਹੀਦਾ ਸਰਕਾਰ ਅੱਗੇ, ਮਤਲਬ ਵੀ ਅਸੀਂ ਵੀ ਰਿਕੁਐਸਟ ਕਰਦੇ ਹਾਂ ਤੇ ਪਬਲਿਕ ਵੀ ਕਰਦੀ ਆ। ਉੱਥੇ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਬਹੁਤ ਦੁਰਘਟਨਾ ਮਾਰੀ ਹੋਈ ਆ, ਇੱਕ ਬੇਟੀ ਤੇ ਉਹਦੀ ਮਾਂ ਦੀ ਜਾਨ ਜਾ ਚੁੱਕੀ ਆ ਤੇ ਜਿਹੜੇ ਦੋਸ਼ੀ ਨੇ ਉਹ ਫੜ ਕੇ ਥਾਣੇ ਲਿਆਂਦੇ ਗਏ ਨੇ। ਜੋ ਬਾਕੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਮਾਂ ਧੀ ਦੋਵਾਂ ਦੀ ਡੈਥ ਹੋ ਗਈ ਹੈ ਜੀ?
ਹਾਂਜੀ ਹਾਂਜੀ।
ਬੱਚਾ ਸੇਫ ਆ?
ਨਹੀਂ, ਦੋਨੇ ਹਾਂ, ਇੱਕ ਬੇਟਾ ਵੀ ਸੀਗਾ, ਉਹ ਠੀਕ ਆ ਬਿਲਕੁਲ।
ਟਰੱਕ ਲੈ ਲਿਆ ਜੀ ਹਿਰਾਸਤ 'ਚ?
ਹਾਂਜੀ ਹਾਂਜੀ, ਹਿਰਾਸਤ 'ਚ ਲਿਆ। ਜਿਹੜਾ ਟੀ ਰਿਕਸ਼ਾ ਸੀ ਜਿਹਦੇ 'ਚ ਉਹ ਸਵਾਰ ਹੋ ਕੇ ਆ ਰਹੀਆਂ ਸੀ ਤੇ ਉਹਦੇ 'ਚ ਉਹ ਕਰਨ ਦਾ ਸਵੇਰੇ ਪਤਾ ਕਰਾਂਗੇ ਵੀ ਉਹਦੇ ਵਿੱਚੋਂ ਕਿੱਦਾਂ ਡਿੱਗੀਆਂ ਉਹ, ਕਿ ਜਾਂ ਉਹਨੇ ਜਾਣ ਬੁੱਝ ਕੇ ਡਿੱਗੀਆਂ ਕਿ ਜਾਂ।
ਜਾਂ ਮ੍ਰਿਤਕਾਂ ਦੀ ਪਛਾਣ ਕੀ ਹੋਈ ਹੈ ਜੀ?
ਹਾਂਜੀ,
ਮ੍ਰਿਤਕ ਜਿਹੜੀਆਂ ਹੋਈਆਂ ਉਹਨਾਂ ਦੀ ਪਛਾਣ?
ਨਾ ਬੋਲੋ ਜੀ, ਕੀ ਨਾਂ?
ਲਵਲੀ।
ਇੱਕ ਲਵਲੀ ਜਿਹੜੀ ਇਹ ਹੈਗੀ ਆ ਇਹਨਾਂ ਦੀ ਬੇਟੀ, ਉਹਦੀ ਬੇਟੀ ਦੀ ਮਾਂ ਲਵਲੀ ਤੇ ਬੇਟੀ ਦਾ ਕੀ ਨਾਂ?
ਬੇਟੀ ਦਾ ਨਾਂ ਸਹਿਨਾਜ਼। ਸਹਿਨਾਜ਼।
ਸ਼ਹਿਨਾਜ਼। ਠੀਕ ਹੈ ਜੀ।